ਜੋ ਇਹ ਕਿ ਆਇਆ ਤੇ ਉਸ ਤੇ ਦੋ ਸਟੈਪਸ ਇਹਦਾ ਅ ਅ ਕੁਝ ਨਹੀਂ ਮੈਂ ਬੱਸ ਬਾਈਟ ਕਰਦਾ ਮੈਨੂੰ ਕੋਈ ਮਾਰ ਅੱਜ ਮੈਂ ਉਹ ਆਹ ਬੱਸ ਆਹ ਰਾਜੋ ਸੰਦੇਸ਼ ਦੇ ਵਿੱਚ ਇਹ ਤੇ ਜੋ ਤੇ ਬਚੀ ਰਿਪੋਰਟ ਤੇ ਕੱਲ ਆ ਜਿਹੜਾ ਮੁਖਬੁਰ ਜਿਹੜਾ ਸਾਰੇ ਸਾਡੇ ਇਨਸਪੈਕਟਰ ਪ੍ਰਭਤੀ ਸਿੰਘ ਏਜੀਟੀਐਫ ਦੇ ਇਨਸਪੈਕਟਰ ਨੇ ਇਹਨਾਂ ਦੀ ਟੀਮ ਨੂੰ ਚੌਂਕ ਰਮਦਾਸ ਦੇ ਵਿੱਚ ਮੁਖਬਰੀ ਹੋਈ ਜਿਹੜੀ ਮੁਖਬਰੀ ਦੇ ਆਧਾਰ ਤੇ ਇਹਨਾਂ ਨੇ ਐਫਆਈਆਰ ਦਰਜ ਕਰਨ ਤੋਂ ਬਾਅਦ ਜਟਾ ਪਸ਼ੀਆ ਟੀ ਪੁਆਇੰਟ ਤੇ ਨਾਕਾ ਲਾਇਆ ਸੀਗਾ ਉਰਫ ਬਿੱਲੂ ਪੁੱਤਰ ਚੰਨਨ ਸਿੰਘ ਵਾਸੀ ਖੋਨੇਮਾਲ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਾਸ਼ੀਵਾਲਾ ਥਾਣਾ ਰਮਦਾਸ ਜ਼ਿਲ੍ਹਾ ਮਸਬ ਦਿਹਾਤੀ ਇਹਨਾਂ ਚਾਰਾਂ ਨੂੰ ਕਾਬੂ ਕੀਤਾ ਇਹਨਾਂ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਘਿਲੋ ਇਹਨਾਂ ਦੇ ਕੋਲੋਂ 2 ਕਿਲੋ 200 ਗ੍ਰਾਮ ਹੈਰਨ ਜਿਹੜੀ ਆ ਰਿਕਵਰ ਕੀਤੀ ਆ ਜੋ ਇਸ ਬੰਦੇ ਵਿੱਚ ਮੁਕਦਮਾ ਨੰਬਰ 116 ਅਧੀਨ ਧਾਰਾ 21C ਐਂਡ ਇਸ ਐਂਡ ਡੀਪੀਐਸ ਐਕਟ ਥਾਣਾ ਰਮਦਾਸ ਦਰਜ ਰਜਿਸਟਰ ਕੀਤਾ ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦੇ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਇਹਨਾਂ ਦੀ ਘੂਕਪੜਤਾਲ ਕਰਕੇ ਤੇ ਹੋਰ ਅੱਗੇ ਰਿਕਵਰੀ ਕੀਤੀ ਜਾਂਦੀ ਸਰ ਬਾਰਡਰ ਏਰੀਏ ਦੇ ਰਹਿਣ ਵਾਲੇ ਨਹੀਂ ਬਾਰਡਰ ਨਹੀਂ ਤੋਂ ਫੜੇ ਗਏ ਨੇ ਪਾਕਿਸਤਾਨ ਦੇ ਨਾਲ ਲੇਖ ਨੂੰ ਸਾਹਮਣੂ ਆ ਬਿਲਕੁਲ ਜੀ 2 ਕਿਲੋ 200 ਗ੍ਰਾਮ ਹੈਰਨ ਜਿਹੜੀ ਆ ਐਨਕੇਪ ਜਿਹੜੀ ਆ ਪਾਕਿਸਤਾਨ ਤੋਂ ਸ ਆਏ ਹੋਰ ਕਿਤੇ ਉਹ ਨਹੀਂ ਆ ਸਕਦੇ ਜਿਵੇਂ ਤੁਹਾਨੂੰ ਪਤਾ ਹੈ ਕਿ ਵਕ ਵਕ ਤਰੀਕਿਆਂ ਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਨੇ ਜਿਸ ਕਰਕੇ ਜਦੋਂ ਵੀ ਜਿਹੜੀ ਆ ਪੁਲਿਸ ਦੀ ਮਸਤੀਦੀ ਨਾਲ ਜਿਹੜਾ ਸਮੇਂ ਸਮੇਂ ਤੇ ਅਸੀਂ ਇਹੋ ਜਿਹੇ ਦਸ਼ ਜਿਹੜੇ ਮੇਨ ਸਪਲਾਇਰ ਇਹਨਾਂ ਦਾ ਮਗਰ ਕੌਣ ਹੈ ਕਿਹਦੇ ਕਹਿੰਦੇ ਸਾਰਾ ਕੰਮ ਕਰਦੇ ਸੀਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਰਮਾਂਡ ਤੇ ਲਵਾਗੇ ਉਹ ਸਾਡੀ ਜਿਹੜੀ ਮੇਨ ਪ੍ਰਾਇੋਰਟੀ ਹੈ। ਥਾਵਾਂ ਤੋਂ ਜਿਹੜੇ ਇਹਨਾਂ ਦੇ ਟਿਕਾਣੇ ਆ ਉੱਥੇ ਸਾਰੇ ਸਰਚ ਕਰਾਂਗੇ। ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜੋ ਵੀ ਮਿਲਿਆ ਆ ਉਹਦੀ ਬਕਾਇਦਾ ਬ੍ਰੀਕਿੰਗਾਂ ਜਾਂਚ ਪੜਤਾਲ ਕਰਕੇ ਤੇ ਅਸੀਂ ਜਿਹੜਾ ਵਾ ਇਹਨੂੰ ਜਿਹੜੇ ਇਹਨਾਂ ਦਾ ਮੇਨ ਦੋਸ਼ੀ ਤੱਕ ਅਸੀਂ ਪਹੁੰਚਾਂਗੇ। ਪਹਿਲਾਂ ਇਹਨੂੰ ਕਦਮਾ ਦੱਦਿਆ ਨਾ ਬਣਾ। ਫਿਲਹਾਲ ਅਜੇ ਇਹਨਾਂ ਦਾ ਰਿਕਾਰਡ ਕੋਈ ਸਾਡੇ ਕੋਲ ਹੋਜਿਆ ਨਹੀਂ ਸਾਹਮਣੇ ਆ। ਪਰ ਜਿਹੜਾ ਸਾਡਾ ਜਿਸ ਹੁਣ ਟਾਈਮ ਥੋੜਾ ਆ ਤੇ ਰਿਮਾਂਡ ਲੈ ਕੇ ਅਸੀਂ ਇਹ ਸਾਰਾ ਕੁਝ ਕਲੀਅਰ ਕਰਾਂਗੇ ਕਿ ਕਿਵੇਂ ਕਿਵੇਂ ਉਹਨਾਂ ਦੇ ਸੰਬੰਧ ਕਿਚ ਆਏ ਤੇ ਕਿਵੇਂ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸਰ ਇੱਕ ਵਿੱਚ ਬਜ਼ੁਰਗ ਆ ਉਹ ਵੀ ਕੋਈ ਮਤਲਬ ਸਪਲਾਈ ਵਗੈਰਾ ਕਰਦਾ ਸੀ ਕਿਸ ਤਰ੍ਹਾਂ ਹਰਦਾਲ ਦੇ ਵਿੱਚ ਵੇਖੋ ਜੀ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੈਸੇ ਦੀ ਲਾਲਸਾ ਆ ਉਹ ਬੰਦੇ ਨੂੰ ਕਿਸੇ ਵੇਲੇ ਵੀ ਜਿਹੜਾ ਵਾ ਉਹ ਆਪਣੇ ਜਿਹੜੀ ਆ ਜ਼ਮੀਰ ਤੋਂ ਡੇਕ ਸਕਦੀ ਆ ਇਸ ਕਰਕੇ ਪੈਸੇ ਦੇ ਲਾਲਚਵਾਚ ਆ ਕੇ ਜਿਹੜੇ ਆ ਸਾਡੇ ਲੋਕ ਜਿਹੜੇ ਨੇ ਇਹ ਅਸ ਜਾਂਦੇ ਨੇ ਇਸ ਕੰਮ ਵਿੱਚ ਹੋ ਸਕਦਾ ਉਹਨੂੰ ਕੋਈ ਜ਼ਿਆਦਾ ਲਾਲਚ ਦਿੱਤਾ ਹੋਵੇ ਜਿਨੇ ਆਪਣੀ ਉਮਰ ਦਾ ਵੀ ਲਿਆਜ ਨਹੀਂ ਰੱਖਿਆ ਤੇ ਪਰ ਜੇ ਕਾਨੂੰਨ ਦੀ ਨਜ਼ਰ ਤੋਂ ਕੋਈ ਵੀ ਜਿਹੜਾ ਬਚ ਨਹੀਂ ਸਕਦਾ ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਕਰਾਉਂਦੇ ਹਾਂ